ਅੱਜ ਮੈਡਮ ਸੀਪੀ ਸਾਹਿਬ ਨੂੰ ਮਿਲਿਆ ਵਾ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ। 295 ਏ ਦਾ ਪਰਚਾ ਦਰਜ ਕਰਕੇ, ਬੀਐਨਐਸ ਦੀ ਜਿਹੜੀਆਂ ਵੱਖ-ਵੱਖ ਧਾਰਾਵਾਂ ਉਹਦੇ ਤਹਿਤ ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਏਗਾ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਆਪਣੀ ਹਿੱਕ ਤਾਣ ਕੇ ਖੜ੍ਹੀ ਆ ਔਰ ਪੂਰੇ ਮਸੀਹ ਵਿਰੋਧੀਆਂ ਦੇ ਦੰਦ ਖੱਟੇ ਅਸੀਂ ਕਰਾਂਗੇ। ਅਗਰ ਕੋਈ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਏਗਾ, ਅਗਰ ਕੋਈ ਘਰ ਦੇ ਵਿੱਚ ਬੈਠ ਕੇ, ਆਪਣੇ ਘਰ ਦੇ ਵਿੱਚ ਬੈਠ ਕੇ ਵੀਡੀਓ ਬਣਾਏਗਾ ਮਸੀਹ ਭਾਈਚਾਰੇ ਦੇ ਖਿਲਾਫ, ਜਾਂ ਸਾਡੇ ਵਰਸ਼ਿਪ ਜਿਹੜੇ ਸੌਂਗ ਆ ਜਾਂ ਸਾਡੇ ਭਜਨ ਆ, ਉਹਨਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਨਾਮ ਆਂਦਾ ਵਾ, ਹਾਲੇਲੂਇਆ ਸ਼ਬਦ ਦਾ ਨਾਮ ਆਂਦਾ, ਨੂੰ ਲੈ ਕੇ ਕੋਈ ਵੀ ਮਜ਼ਾਕ ਉਡਾਏਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾ ਦਿੱਤੀ ਜਾਏਗੀ। ਮੈਂ ਪੂਰੇ ਮਸੀਹ ਭਾਈਚਾਰੇ ਵੱਲੋਂ ਵਾਰਨਿੰਗ ਦੇਣਾ ਵਾ ਮਸੀਹ ਵਿਰੋਧੀਆਂ ਨੂੰ, ਜਿਹੜੇ ਸੋਚਦੇ ਨੇ ਵੀ ਪਰਮੇਸ਼ਵਰ ਦੇ ਦਾਸਾਂ ਨੂੰ ਦਬਾ ਲੈਣਗੇ, ਮਸੀਹ ਲੋਕਾਂ ਨੂੰ ਦਬਾ ਲੈਣਗੇ, ਇਹ ਕਦੀ ਵੀ ਜ਼ਿੰਦਗੀ 'ਚ ਅਸੀਂ ਹੋਣ ਨਹੀਂ ਦੇਵਾਂਗੇ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਆਪਣੀ ਹਿੱਕ ਤਾਣ ਕੇ ਖੜ੍ਹੀ ਆ ਔਰ ਪੂਰੇ ਮਸੀਹ ਵਿਰੋਧੀਆਂ ਦੇ ਦੰਦ ਖੱਟੇ ਅਸੀਂ ਕਰਾਂਗੇ।
Hallelujah, praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੀ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਜੋ ਕਿ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਮਸੀਹ ਭਾਈਚਾਰੇ ਦੇ ਲਈ ਇਹ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਅੱਜ ਇੱਕ ਮਸੀਹ ਵਿਰੋਧੀ ਦੇ ਉੱਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਦੁਆਰਾ ਪਰਚਾ ਦਰਜ ਕਰਵਾਇਆ ਗਿਆ। ਹਾਲੇਲੂਇਆ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ, ਇੱਕ ਬਹੁਤ ਹੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਦੋ ਸ਼ਰਾਰਤੀ ਅਨਸਰਾਂ ਦੇ ਵੱਲੋਂ ਇੱਕ ਸ਼ਰਾਬ ਦੀ ਬੋਤਲ ਲੈ ਕੇ ਜੋ ਕਿ ਪ੍ਰਭੂ ਦੇ ਵਰਸ਼ਿਪ Song ਨੂੰ ਗਲਤ ਕਿਹਾ ਜਾ ਰਿਹਾ, ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੀ ਉਸ ਦੇ ਦੁਆਰਾ ਨਿੰਦਾ ਕੀਤੀ ਜਾ ਰਹੀ ਹੈ ਔਰ ਉਸੇ ਦੋਨੇ ਸ਼ਰਾਰਤੀ ਅਨਸਰਾਂ ਦੇ ਉੱਤੇ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਜੀ ਦੇ ਦੁਆਰਾ ਪਰਚਾ ਦਰਜ ਕਰਾਇਆ ਗਿਆ ਔਰ ਨਾਲ ਨਾਲ ਜੋ ਕਿ ਸੀਪੀ ਸਾਹਿਬ ਦੇ ਵੱਲੋਂ ਵੀ ਇਹ ਦੱਸਿਆ ਗਿਆ ਕਿ ਜਲਦ ਤੋਂ ਜਲਦ ਉਹਨਾਂ ਦੇ ਉੱਤੇ ਜੋ ਕਿ ਕਾਰਵਾਈ ਕੀਤੀ ਜਾਏਗੀ। ਔਰ ਆਓ ਅਸੀਂ ਫੁੱਲ ਵੀਡੀਓ ਨੂੰ ਵਾਚ ਕਰਦੇ ਹਾਂ, ਪੂਰੀ ਵੀਡੀਓ ਨੂੰ ਦੇਖਦੇ ਹਾਂ ਕਿ ਬ੍ਰਦਰ ਜਤਿੰਦਰ ਗੌਰਵ ਜੀ ਦੇ ਦੁਆਰਾ, ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਦੁਆਰਾ ਸਭ ਮਸੀਹ ਭਾਈਚਾਰੇ ਨੂੰ ਕੀ ਸੰਦੇਸ਼ ਦਿੱਤਾ ਗਿਆ, ਕੀ ਗੱਲ ਦੱਸੀ ਗਈ ਕਿ ਕਿਵੇਂ ਹੁਣ ਜੋ ਕਿ ਮਸੀਹ ਵਿਰੋਧੀ ਨੇ, ਜੋ ਮਸੀਹ ਦਾ ਵਿਰੋਧ ਕਰਦੇ ਨੇ, ਪਰਮੇਸ਼ਰ ਦੇ ਦਾਸਾਂ ਦਾ ਵਿਰੋਧ ਕਰਦੇ ਨੇ, ਪਰਮੇਸ਼ਰ ਦੇ ਵਰਸ਼ਿਪ Song ਨੂੰ ਗਲਤ ਤਰ੍ਹਾਂ ਯੂਜ਼ ਕਰਦੇ ਨੇ, ਉਸ ਦੀ ਗਲਤ ਜੋ ਕਿ ਪਰਿਭਾਸ਼ਾ ਦਿੰਦੇ ਨੇ, ਉਹਨਾਂ ਨੂੰ ਹੁਣ ਕਿਵੇਂ ਨਕੇਲ ਪਾਈ ਜਾਏਗੀ। ਆਓ ਪਹਿਲੇ ਅਸੀਂ ਵੀਡੀਓ ਨੂੰ ਦੇਖਦੇ ਹਾਂ।
ਲੈ ਕੇ ਅੱਜ ਪੂਰਾ ਜਲੰਧਰ ਦਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਸਾਰੀ ਟੀਮ, ਮਸੀਹ ਭਾਈਚਾਰਾ ਅੱਜ ਮੈਡਮ ਸੀਪੀ ਸਾਹਿਬ ਨੂੰ ਮਿਲਿਆ ਵਾ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ। 295 ਏ ਦਾ ਪਰਚਾ ਦਰਜ ਕਰਕੇ, ਬੀਐਨਐਸ ਦੀ ਜਿਹੜੀਆਂ ਵੱਖ-ਵੱਖ ਧਾਰਾਵਾਂ ਉਹਦੇ ਤਹਿਤ ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਏਗਾ। ਔਰ ਬੰਦੇ ਅਸੀਂ ਆਇਡੈਂਟੀਫਾਈ ਵੀ ਕਰ ਲਏ ਨੇ, ਕਿਉਂਕਿ ਜਿਹੜੇ ਆਟੋ ਦੇ ਮਗਰ ਗੱਲ ਕਰ ਰਹੇ ਨੇ, ਉਹ ਆਟੋ ਬਠਿੰਡੇ ਦਾ ਨੰਬਰ ਆ ਔਰ ਬਹੁਤ ਜਲਦੀ ਮੈਂ ਦੱਸ ਦੇਣਾ ਚਾਹੁੰਦਾ ਵੀ ਉਹ ਗ੍ਰਿਫਤਾਰ ਵੀ ਹੋ ਜਾਣਗੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਪੂਰੇ ਮਸੀਹ ਭਾਈਚਾਰੇ ਵੱਲੋਂ ਵਾਰਨਿੰਗ ਦੇਣਾ ਵਾ ਮਸੀਹ ਵਿਰੋਧੀਆਂ ਨੂੰ, ਜਿਹੜੇ ਸੋਚਦੇ ਨੇ ਵੀ ਪਰਮੇਸ਼ਵਰ ਦੇ ਦਾਸਾਂ ਨੂੰ ਦਬਾ ਲੈਣਗੇ, ਮਸੀਹ ਲੋਕਾਂ ਨੂੰ ਦਬਾ ਲੈਣਗੇ, ਇਹ ਕਦੀ ਵੀ ਜ਼ਿੰਦਗੀ 'ਚ ਅਸੀਂ ਹੋਣ ਨਹੀਂ ਦੇਵਾਂਗੇ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਆਪਣੀ ਹਿੱਕ ਤਾਣ ਕੇ ਖੜੀ ਆ ਔਰ ਪੂਰੇ ਮਸੀਹ ਵਿਰੋਧੀਆਂ ਦੇ ਦੰਦ ਖੱਟੇ ਅਸੀਂ ਕਰਾਂਗੇ। ਅਗਰ ਕੋਈ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਏਗਾ, ਅਗਰ ਕੋਈ ਘਰ ਦੇ ਵਿੱਚ ਬੈਠ ਕੇ, ਆਪਣੇ ਘਰ ਦੇ ਵਿੱਚ ਬੈਠ ਕੇ ਵੀਡੀਓ ਬਣਾਏਗਾ ਮਸੀਹ ਭਾਈਚਾਰੇ ਦੇ ਖਿਲਾਫ, ਜਾਂ ਸਾਡੇ ਵਰਸ਼ਿਪ ਜਿਹੜੇ ਸੌਂਗ ਆ ਜਾਂ ਸਾਡੇ ਭਜਨ ਆ, ਉਹਨਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਨਾਮ ਆਂਦਾ ਵਾ, ਹਾਲੇਲੂਇਆ ਸ਼ਬਦ ਦਾ ਨਾਮ ਆਂਦਾ, ਨੂੰ ਲੈ ਕੇ ਕੋਈ ਵੀ ਮਜ਼ਾਕ ਉਡਾਏਗਾ, ਔਰ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾ ਦਿੱਤੀ ਜਾਏਗੀ। ਔਰ ਹੁਣ ਉਹਨਾਂ ਨੂੰ ਮਾਫ ਨਹੀਂ ਕੀਤਾ ਜਾਏਗਾ, ਕਿਉਂਕਿ ਬਹੁਤ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਵੀ ਲੋਕ ਜਿਹੜੇ ਮਜ਼ਾਕ ਉਡਾ ਰਹੇ ਸੀ, ਸਮਝਦੇ ਵੀ ਚਲੋ ਬੱਚੇ ਸਕੂਲ ਜਾਣ ਵਾਲੇ ਨੇ, ਕਾਲਜ ਜਾਣ ਵਾਲੇ ਨੇ, ਇਹਨਾਂ ਨੂੰ ਪਤਾ ਨਹੀਂ ਹੈ, ਚਲੋ ਇਹਨਾਂ ਨੂੰ ਪ੍ਰਭੂ ਯਿਸੂ ਮਸੀਹ ਨੇ ਕਿਹਾ ਸਾਨੂੰ ਕਿ ਮਾਫ ਕਰੋ, ਅਸੀਂ ਮਾਫ ਕਰੀਏ। ਮਗਰ ਹੁਣ ਜਿਹੜਾ ਪਾਣੀ ਜਿਹੜਾ ਵਾ ਸਿਰ ਤੋਂ ਟੱਪ ਗਿਆ ਵਾ। ਮਸੀਹ ਭਾਈਚਾਰੇ ਨੂੰ ਲੈ ਕੇ ਅਗਰ ਵੀ ਕੋਈ ਟੀਕਾ ਟਿੱਪਣੀ ਕਰੇਗਾ, ਔਰ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਔਰ ਮੇਰੀ ਇਹ ਚੇਤਾਵਨੀ ਹੈ ਮਸੀਹ ਵਿਰੋਧੀਆਂ ਨੂੰ ਵੀ ਤੁਸੀਂ ਸਾਵਧਾਨ ਹੋ ਜਾਓ ਹੁਣ। ਹੁਣ ਅਗਰ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਖੈਰ ਹੋਵੇ ਤੇ ਮਸੀਹ ਭਾਈਚਾਰੇ ਦੇ ਉੱਪਰ ਟੀਕਾ ਟਿੱਪਣੀ ਕਰਨੀ ਬੰਦ ਕਰ ਦਿਓ, ਨਹੀਂ ਤੇ ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜ਼ਰੂਰ ਸੁੱਟਿਆ ਜਾਊਗਾ ਔਰ ਕਾਨੂੰਨ ਦੇ ਤਹਿਤ ਤੁਹਾਡੇ ਤੇ ਕਾਰਵਾਈ ਕਰਵਾਈ ਜਾਏਗੀ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਤੁਸੀਂ ਵੀਡੀਓ ਨੂੰ ਸੁਣਿਆ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ ਕਿ ਮਸੀਹ ਵਿਰੋਧੀਆਂ ਨੂੰ ਪਤਾ ਲੱਗ ਸਕੇ ਕਿ ਮਸੀਹ ਲੋਕਾਂ ਦੇ ਨਾਲ ਪੰਗਾ ਲੈਣਾ ਕਿੰਨਾ ਜ਼ਿਆਦਾ ਉਹਨਾਂ ਦੇ ਉੱਤੇ ਭਾਰੀ ਪੈਂਦਾ ਔਰ ਇਹੋ ਜਿਹੇ ਵਿਰੋਧੀ ਜੋ ਆਏ ਦਿਨ ਹੀ ਖੜੇ ਹੁੰਦੇ ਨੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਅੱਗੇ ਤੋਂ ਅਸੀਂ ਇਹ ਕੰਮ ਨਹੀਂ ਕਰਨਾ ਔਰ ਇਹੋ ਜਿਹੇ ਵਿਰੋਧੀਆਂ ਨੂੰ ਕਿਵੇਂ ਮਸੀਹ ਲੋਕਾਂ ਦੇ ਦੁਆਰਾ ਨੱਥ ਪਾਈ ਜਾਂਦੀ ਹੈ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਹੋ ਤੇ ਹਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਹਰ ਨਿਊ ਵੀਡੀਓ ਦਾ ਨੋਟੀਫਿਕੇਸ਼ਨ, ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। God bless you all.